ਇੱਕ ਕਿਸੇ ਨੌਜਵਾਨ ਦੀ ਕਿਸੇ ਮੁੱਖ ਮੰਤਰੀ ਜਾਂ ਐਮਐਲਏ ਨਾਲ ਇੱਕ ਫੋਟੋ ਹੀ ਆ ਜਾਂਦੀ ਹੈ ਤਾਂ ਉਹ ਫੇਸਬੁੱਕ ਤੇ ਪਾ ਕੇ ਬਹੁਤ ਖੁਸ਼ ਮਹਿਸੂਸ ਹੁੰਦਾ, ਪਰ ਤੁਹਾਨੂੰ ਤਾਂ ਮੁੱਖ ਮੰਤਰੀ ਸਾਹਿਬ ਨੇ ਆਪ ਫੋਨ ਕੀਤਾ।
ਸਾਨੂੰ ਵੀ ਨਹੀਂ ਸੀ ਕਿ ਇਹ ਲੜਾਈ ਅਸੀਂ ਇੱਥੇ ਤੱਕ ਲੈ ਜਾਵਾਂਗੇ ਕਿ ਮਾਨ ਸਾਹਿਬ ਖੁਦ ਵਾਚ ਕਰ ਰਹੇ ਹੋਣਗੇ ਇਸ ਨੂੰ। ਇੱਥੋਂ ਪਤਾ ਲੱਗਦਾ ਕਿ ਹਾਂ, ਇੱਕ ਮੁੱਖ ਮੰਤਰੀ ਪੰਜਾਬ ਦੇ ਲਈ ਕਿੰਨਾ ਸਿੰਸੀਅਰ ਆ। ਇੱਕ ਤਾਂ ਮੇਰੇ ਤੋਂ ਅਪਡੇਟ ਮੰਗਿਆ ਕਿ ਹਾਂ ਸਰਪੰਚ ਸਾਹਿਬ, ਹੁਣ ਕਿਵੇਂ ਆ ਮਾਹੌਲ। ਉਹਨਾਂ ਨੇ ਮਾਹੌਲ ਬਾਰੇ ਜਾਣਕਾਰੀ ਲਈ ਕਿ ਹਾਂ ਕੋਈ ਉੱਦਾਂ ਦੀ ਉਸ ਤੋਂ ਬਾਅਦ ਕੋਈ ਦੁਰਘਟਨਾ ਤਾਂ ਨਹੀਂ ਵਾਪਰੀ ਜਾਂ ਕੋਈ ਮਿਸ ਆਪਣੇ। ਮੈਂ ਕਿਹਾ ਨਹੀਂ ਜੀ ਮੁੱਖ ਮੰਤਰੀ ਸਾਹਿਬ, ਮਾਹੌਲ ਬਿਲਕੁਲ ਓਕੇ ਆ। ਬਾਈ ਜੀ ਕਹਿ ਕੇ ਅਸੀਂ ਉਹਨਾਂ ਨਾਲ ਗੱਲ ਕੀਤੀ ਆ।
ਅਸੀਂ ਇਹ ਦੇਖਿਆ ਪਿੰਡਾਂ ਦੇ ਵਿੱਚ ਨਸ਼ਾ ਤਸਕਰ ਲੋਕਾਂ ਨੂੰ ਡਰਾ ਦਿੰਦੇ ਨੇ, ਉਹਨਾਂ ਤੇ ਹਮਲਾ ਕਰਦੇ ਨੇ, ਪਰ ਇਹ ਇੱਕ ਸਰਪੰਚ ਬਾਈ ਜੀ ਅਸੀਂ ਦੇਖੇ ਨੇ ਵੀ ਜਿਹੜੇ ਡਰੇ ਨਹੀਂ, ਡਟੇ ਨੇ, ਕਿਉਂਕਿ ਨਹੀਂ ਅਕਸਰ ਅਸੀਂ ਦੇਖਿਆ ਲੋਕ ਡਰ ਜਾਂਦੇ ਨੇ, ਚੁੱਪ ਕਰ ਜਾਂਦੇ ਨੇ, ਦੱਬੇ ਜਾਂਦੇ ਨੇ। ਨੌਜਵਾਨ ਦੇ ਹੌਸਲੇ ਨੂੰ ਹਰ ਇੱਕ ਸ਼ਲਾਘਾ ਕਰ ਰਿਹਾ ਵਾ। Bhagwant maan ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ।
ਵੀਰੇ ਨੂੰ ਜ਼ਰੂਰ ਸਨਮਾਨਿਤ ਕੀਤਾ ਜਾਵੇ ਤੇ ਵੀਰਾ ਜੋ ਜੋ ਅੱਗੇ ਕਦਮ ਕਰੇਗਾ, ਅਸੀਂ ਨਾਲ ਨਾਲ ਕਰਾਂਗੇ, ਵੀਰੇ ਦੇ ਨਾਲ ਜੁੜ ਕੇ ਅਸੀਂ ਕੰਮ ਕਰਾਂਗੇ।
ਕੁਝ ਲੋਕ ਇਹ ਕਹਿ ਰਹੇ ਨੇ ਵੀ Punjab sarkar ਆ ਜਿਹੜੀ ਇਹ ਗੱਲ ਲਈ ਸੁਚੇਤ ਨਹੀਂ, ਨਸ਼ਿਆਂ ਦੇ ਲਈ ਸੁਚੇਤ ਨਹੀਂ, ਪਰ ਇੱਕ ਛੋਟੇ ਜਿਹੇ ਪਿੰਡ ਦੀ ਇੱਕ ਜਦੋਂ ਕਲਿੱਪ ਵਾਇਰਲ ਹੁੰਦੀ ਆ ਤਾਂ ਉਹ ਕਲਿੱਪ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇਖਦੇ ਨੇ ਤੇ ਇੱਕ ਸਰਪੰਚ ਨੂੰ ਫੋਨ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ ਮੌਜੂਦ ਹਾਂ ਜੀ ਡੇਹਲੋਂ ਨੇੜਲੇ ਪਿੰਡ ਨਾਰੰਗਵਾਲ ਦੇ ਵਿੱਚ ਇਸ ਟਾਈਮ ਅਸੀਂ ਮੌਜੂਦ ਹਾਂ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਪਿਛਲੀ ਰਾਤ ਜਿਹੜੀ ਇੱਥੇ ਇੱਕ ਨਸ਼ਾ ਤਸਕਰ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਆ, ਉਸ ਪਿੰਡ ਦੇ ਵਿੱਚ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਸਾਹਮਣੇ ਉਹ ਸਰਪੰਚ ਸਾਹਿਬ ਦਾ ਘਰ ਆ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਜਿਨ੍ਹਾਂ ਦੀ ਸੋਚ ਦੇ ਮੁਤਾਬਕ ਇਹ ਜਿਹੜਾ ਨਸ਼ਾ ਤਸਕਰ ਨੂੰ ਕਾਬੂ ਕੀਤਾ ਗਿਆ ਤੇ ਉਹਦੀ ਬਿਲਡਿੰਗ ਨੂੰ ਢਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਸਰਪੰਚ ਸਾਹਿਬ ਵੀ ਇਸ ਟਾਈਮ ਸਾਡੇ ਕੋਲ ਹੀ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਤੁਹਾਡੇ ਪਿੰਡ ਪਹੁੰਚੇ, ਤੁਹਾਡੀ ਅਸੀਂ ਵੀਡੀਓ ਦੇਖੀ, ਇੱਕ ਵੀਡੀਓ ਦੇਖ ਕੇ ਬਹੁਤ ਚੰਗਾ ਲੱਗਿਆ ਬਈ ਜਿਹੜਾ ਤੁਸੀਂ ਐਡਾ ਵੱਡਾ ਉਪਰਾਲਾ ਕੀਤਾ, ਕਿਵੇਂ ਦੇਖਦੇ ਹੋ ਤੁਸੀਂ ਨੌਜਵਾਨ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ ਦੇਖੋ ਜੀ, ਮੈਂ ਤਾਂ ਇਹੀ ਹੈ ਜੀ, ਜੋ ਪਿੰਡ ਨੇ ਮੇਰੀ ਡਿਊਟੀ ਲਾਈ ਆ, ਜਿਨ੍ਹਾਂ ਮੁੱਦਿਆਂ ਤੇ ਅਸੀਂ ਲੜਾਈ ਲੜੀ ਆ, ਨਸ਼ਿਆਂ ਦੇ ਖਿਲਾਫ ਅਸੀਂ ਲੜਾਈ ਲੜੀ ਆ, ਉਹ ਡਿਊਟੀ ਨਿਭਾ ਰਹੇ ਆ। ਕਰਨ ਕਰਾਉਣ ਵਾਲਾ ਮਾਲਕ ਆਪ ਆ। ਅਸੀਂ ਨੌਜਵਾਨਾਂ ਨੂੰ ਇਹੀ ਕਹਿੰਦੇ ਆ, ਨਸ਼ਿਆਂ ਦੀ ਦਲਦਲ ਚੋਂ ਆਪਾਂ ਬਾਹਰ ਆ ਜਾਈਏ, ਵੀ ਆਪਾਂ ਸਿੱਧੇ ਪਾਸੇ ਲੱਗੀਏ, ਆਪਾਂ ਗਰਾਊਂਡਾਂ ਦੇ ਨਾਲ ਜੁੜ ਜਾਈਏ, ਵੀ ਆਪਾਂ ਨਸ਼ਿਆਂ ਚੋਂ ਇਸ ਦਲਦਲ ਚੋਂ ਬਾਹਰ ਆ ਜਾਈਏ।
ਜੇ ਤੁਹਾਡੀ ਵਰਗੀ ਸੋਚ ਹਰ ਇੱਕ ਪਿੰਡ ਦੇ ਸਰਪੰਚ ਦੀ ਹੋਵੇ, ਤੁਹਾਨੂੰ ਲੱਗਦਾ ਨਹੀਂ ਜਿਹੜਾ Bhagwant maan ਸਾਹਿਬ ਦੀ ਸੋਚ ਆ ਰੰਗਲਾ ਪੰਜਾਬ ਬਣਾਉਣ ਦੀ, ਉਹ ਟਾਈਮ ਦੂਰ ਨਹੀਂ ਗਾ ਜਦੋਂ ਰੰਗਲਾ ਪੰਜਾਬ ਬਣ ਜਾਊਗਾ?
ਨਹੀਂ ਬਿਲਕੁਲ, ਹੁਣ ਜਦੋਂ ਇੱਕ ਸਮਾਂ ਹੁੰਦਾ ਵਾ, ਕੋਈ ਵੀ ਸਮਾਂ ਜਦੋਂ ਆ ਜਾਂਦਾ ਵਾ, ਹੁਣ ਮੈਨੂੰ ਲੱਗਦਾ ਵੀ ਉਹ ਸਮਾਂ ਆ ਚੁੱਕਿਆ ਵਾ। ਬਹੁਤ ਸਾਰੇ ਸਾਨੂੰ ਦੇਖ ਕੇ ਹੋਰਾਂ ਪਿੰਡਾਂ ਦੀਆਂ ਟੀਮਾਂ ਵੀ ਬਹੁਤ ਉੱਠਣਗੀਆਂ, ਸਰਪੰਚ ਬਹੁਤ ਉੱਠਣਗੇ ਤੇ ਪੰਜਾਬ ਜਲਦੀ ਹੀ ਰੰਗਲਾ ਪੰਜਾਬ ਬਣੇਗਾ।
ਤੁਹਾਨੂੰ ਲੱਗਦਾ ਵੀ ਜਿਹੜਾ ਸਾਡਾ ਨੌਜਵਾਨ ਆ ਅੱਜ ਨਸ਼ਿਆਂ ਦੇ ਛੇਵੇਂ ਦਰਿਆ ਦੇ ਵਿੱਚ ਡੁੱਬ ਰਿਹਾ ਵਾ, ਮਰ ਰਿਹਾ ਵਾ, ਜੇ ਤੁਹਾਡੇ ਵਾਂਗੂ ਉਪਰਾਲੇ ਕੀਤੇ ਜਾਣ, ਪਿੰਡ ਦੇ ਜਿਹੜੇ ਨੌਜਵਾਨ ਨੇ ਨਸ਼ਿਆਂ ਤੋਂ ਬਚ ਸਕਦੇ ਨੇ, ਖੇਡਾਂ ਦੇ ਗਰਾਊਂਡ ਦੇ ਵਿੱਚ ਜੋੜਨਾ ਇਹਨਾਂ ਨੂੰ ਬਹੁਤ ਜ਼ਰੂਰੀ ਹੈ, ਉਸ ਲਈ ਤੁਸੀਂ ਕੀ ਉਪਰਾਲੇ ਕਰ ਰਹੇ ਹੋ?
ਬਿਲਕੁਲ ਬਿਲਕੁਲ ਜੀ, ਅਸੀਂ ਆਪਣੀ ਗਰਾਊਂਡ ਵੀ ਤਿਆਰ ਕਰਵਾ ਰਹੇ ਹਾਂ, ਜਿਹਦੇ ਵਿੱਚ ਅਸੀਂ ਸਰਕਾਰ ਤੋਂ ਵੀ ਯੋਗਦਾਨ ਲੈ ਰਹੇ ਹਾਂ ਜਿੰਨੀ ਕੁ ਅਗਰ ਕਿਸੇ ਸਰਕਾਰ ਪੱਖੋਂ ਘੱਟ ਆਉਂਦਾ ਤਾਂ ਸਾਡੇ ਐਨ ਆਰ ਆਈ ਵੀਰ ਤਿਆਰ ਬੈਠੇ ਆ, ਉਹ ਗਰਾਊਂਡ ਦੇ ਵਿੱਚ ਡਾਈਟ ਵਗੈਰਾ ਵੀ ਸਾਡੇ ਅਸੀਂ ਉੱਥੇ ਦੇਵਾਂਗੇ। ਜੋ ਸਾਡਾ ਪਲਾਨ ਸ਼ਡਿਊਲ ਇੱਕ ਰੈਡੀ ਹੋਇਆ ਵਾ, ਗਰਾਊਂਡ ਤਿਆਰ ਕਰਨ ਤੋਂ ਬਾਅਦ ਅਸੀਂ ਕਿੱਟ ਵਗੈਰਾ ਅਤੇ ਡਾਈਟ ਵਗੈਰਾ ਵੀ ਆਪਣੇ ਖਿਡਾਰੀਆਂ ਨੂੰ ਉੱਥੇ ਹੀ ਦੇਵਾਂਗੇ।
ਜਦੋਂ ਇੱਕ ਕਿਸੇ ਨੌਜਵਾਨ ਦੀ ਕਿਸੇ ਮੁੱਖ ਮੰਤਰੀ ਜਾਂ ਐਮ ਐਲ ਏ ਨਾਲ ਇੱਕ ਫੋਟੋ ਹੀ ਆ ਜਾਂਦੀ ਹੈ ਤਾਂ ਉਹ ਫੇਸਬੁੱਕ ਤੇ ਪਾ ਕੇ ਬਹੁਤ ਖੁਸ਼ ਮਹਿਸੂਸ ਹੁੰਦਾ, ਪਰ ਤੁਹਾਨੂੰ ਤਾਂ ਮੁੱਖ ਮੰਤਰੀ ਸਾਹਿਬ ਨੇ ਆਪ ਫੋਨ ਕੀਤਾ, ਤੁਹਾਨੂੰ ਕਿਵੇਂ ਲੱਗਿਆ?
ਨਹੀਂ, ਬਹੁਤ ਵਧੀਆ ਲੱਗਿਆ ਜੀ। ਦੇਖੋ, ਇੰਨੀ ਸਾਨੂੰ ਵੀ ਨਹੀਂ ਸੀ ਕਿ ਇਹ ਲੜਾਈ ਅਸੀਂ ਇੱਥੇ ਤੱਕ ਲੈ ਜਾਵਾਂਗੇ ਕਿ ਮਾਨ ਸਾਹਿਬ ਖੁਦ ਵਾਚ ਕਰ ਰਹੇ ਹੋਣਗੇ ਇਸ ਨੂੰ, ਵੀ ਉਹ ਪੰਜਾਬ ਨੂੰ ਇੱਥੋਂ ਪਤਾ ਲੱਗਦਾ ਕਿ ਹਾਂ ਇੱਕ ਮੁੱਖ ਮੰਤਰੀ ਪੰਜਾਬ ਦੇ ਲਈ ਕਿੰਨਾ ਸਿੰਸੀਅਰ ਆ। ਇੱਥੋਂ ਪਤਾ ਲੱਗਦਾ ਕਿ ਇੱਕ ਛੋਟੇ ਜਿਹੇ ਸਰਪੰਚ ਦੀ ਜੋ ਵੀਡੀਓ ਵਾਇਰਲ ਹੋਈ ਤਾਂ ਉਸ ਨੂੰ ਮੁੱਖ ਮੰਤਰੀ ਸਾਹਿਬ ਨੇ ਦੇਖਿਆ ਵੀ ਹਾਂ ਵਾਕਈ ਮੇਰੇ ਪੰਜਾਬ ਦੇ ਵਿੱਚ ਕੁਝ ਹੋ ਰਿਹਾ ਵਾ।
ਹਾਂਜੀ, ਦੇਖੋ ਤੁਸੀਂ ਇੱਕ ਪਾਸੇ ਜਿੱਥੇ ਕੁਝ ਲੋਕ ਇਹ ਕਹਿ ਰਹੇ ਨੇ ਵੀ Punjab sarkar ਆ ਜਿਹੜੀ ਇਹ ਗੱਲ ਲਈ ਸੁਚੇਤ ਨਹੀਂ, ਨਸ਼ਿਆਂ ਦੇ ਲਈ ਸੁਚੇਤ ਨਹੀਂ, ਪਰ ਇੱਕ ਛੋਟੇ ਜਿਹੇ ਪਿੰਡ ਦੀ ਇੱਕ ਜਦੋਂ ਕਲਿੱਪ ਵਾਇਰਲ ਹੁੰਦੀ ਆ ਤਾਂ ਉਹ ਕਲਿੱਪ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇਖਦੇ ਨੇ ਤੇ ਇੱਕ ਸਰਪੰਚ ਨੂੰ ਫੋਨ ਕਰਦੇ ਨੇ, ਤਾਂ ਇੱਥੋਂ ਦੇਖਿਆ ਜਾ ਸਕਦਾ ਵਾ ਵੀ ਜਿਹੜੀ Punjab sarkar ਆ ਉਹ ਨਸ਼ਿਆਂ ਦੇ ਵਿਰੁੱਧ ਕਿੰਨੀ ਸੁਚੇਤ ਆ, ਕਿੰਨੀ ਕਿੰਨੀ ਐਕਸ਼ਨ ਦੇ ਮੂਡ ਦੇ ਵਿੱਚ ਆ, ਕਿਉਂਕਿ ਉਹਨਾਂ ਨੇ ਤੁਰੰਤ ਸਰਪੰਚ ਸਾਹਿਬ ਨੂੰ ਫੋਨ ਕੀਤਾ ਤੇ ਅੱਜ ਫੇਰ ਇਹਨਾਂ ਨੂੰ ਫੋਨ ਕੀਤਾ। ਅੱਜ ਜਦੋਂ ਤੁਹਾਡੀ ਗੱਲ ਹੋਈ, ਅੱਜ ਕੀ ਗੱਲ ਹੋਈ?
ਅੱਜ ਉਹੀ ਉਹਨਾਂ ਨੇ ਸਰ ਇੱਕ ਤਾਂ ਮੇਰੇ ਤੋਂ ਅਪਡੇਟ ਮੰਗਿਆ ਕਿ ਹਾਂ ਸਰਪੰਚ ਸਾਹਿਬ ਹੁਣ ਕਿਵੇਂ ਆ ਮਾਹੌਲ। ਉਹਨਾਂ ਨੇ ਮਾਹੌਲ ਬਾਰੇ ਜਾਣਕਾਰੀ ਲਈ ਕਿ ਹਾਂ ਕੋਈ ਉੱਦਾਂ ਦੀ ਉਸ ਤੋਂ ਬਾਅਦ ਕੋਈ ਦੁਰਘਟਨਾ ਤਾਂ ਨਹੀਂ ਵਾਪਰੀ ਜਾਂ ਕੋਈ ਮਿਸ ਆਪਣੇ। ਮੈਂ ਕਿਹਾ ਨਹੀਂ ਜੀ ਮੁੱਖ ਮੰਤਰੀ ਸਾਹਿਬ, ਮਾਹੌਲ ਬਿਲਕੁਲ ਓਕੇ ਆ। ਬਾਈ ਜੀ ਕਹਿ ਕੇ ਅਸੀਂ ਉਹਨਾਂ ਨਾਲ ਗੱਲ ਕੀਤੀ ਆ, ਕਿਉਂਕਿ ਇੱਕ ਪਹਿਲੀ ਵਾਰ ਮੁੱਖ ਮੰਤਰੀ ਆ ਜਿਹਨੂੰ ਅਸੀਂ ਬਾਈ ਜੀ ਕਹਿ ਸਕਦੇ।
ਕਿਵੇਂ ਦਾ ਲੱਗਿਆ ਤੁਹਾਨੂੰ ਉਹਨਾਂ ਨਾਲ ਜਦੋਂ ਗੱਲ ਕੀਤੀ ਆ, ਕਿਹੋ ਜਿਹਾ ਮੂਡ ਬਣਿਆ ਤੁਹਾਡਾ ਜਾਂ ਕਿਹੋ ਜਿਹਾ ਉਹਨਾਂ ਦਾ ਮੂਡ ਸੀਗਾ?
ਨਹੀਂ ਨਹੀਂ, ਬਹੁਤ ਖੁਸ਼ ਮਿਜ਼ਾਜ ਨੇ, ਪਤਾ ਹੀ ਆਪਾਂ ਨੂੰ। ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਗੱਲ ਕੀਤੀ। ਕੋਈ ਇੱਦਾਂ ਨਹੀਂ ਕਿ ਉਹਨਾਂ ਨੇ ਮੇਰੇ ਨਾਲ ਇੱਕ ਦੋ ਮਿੰਟ ਗੱਲ ਕੀਤੀ। ਅੱਜ ਜਿਹੜੀ ਮੇਰੀ ਗੱਲ ਹੋਈ ਆ ਤਕਰੀਬਨ ਮੈਨੂੰ ਲੱਗਦਾ ਬਾਰਾਂ ਤੋਂ ਪੰਦਰਾਂ ਮਿੰਟ ਸਾਡੀ ਟਾਕ ਹੋਈ ਆ ਉਹਨਾਂ ਦੇ ਨਾਲ। ਉਹਨਾਂ ਨੇ ਮੇਰੇ ਤੋਂ ਮਾਹੌਲ ਬਾਰੇ ਪੁੱਛਿਆ ਜਾਂ ਉਹਨਾਂ ਨੇ ਪੁੱਛਿਆ ਵੀ ਹਾਂ ਪ੍ਰੋਪਰ ਕਾਰਵਾਈ ਹੋ ਗਈ। ਪਿੰਡ ਵਾਲਿਆਂ ਬਾਰੇ ਪੁੱਛਿਆ ਉਹਨਾਂ ਨੇ ਕਿ ਹਾਂ ਪਿੰਡ ਵਾਲੇ ਖੁਸ਼ ਨੇ ਇਸ ਕਾਰਵਾਈ ਤੋਂ। ਉਹਨਾਂ ਦੱਸਿਆ ਹਾਂਜੀ ਸਰ, ਪਿੰਡ ਵਾਲੇ ਬਹੁਤ ਖੁਸ਼ ਆ ਇਸ ਕਾਰਵਾਈ ਤੋਂ।
ਸਾਡੇ ਕੋਲ ਇਹਨਾਂ ਦੇ ਜਿਹੜੇ ਦੋਸਤ ਮਿੱਤਰ ਨੇ ਉਹ ਵੀ ਖੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਅਸੀਂ ਸਰਪੰਚ ਸਾਹਿਬ ਦੇ ਘਰ ਦੇ ਬਿਲਕੁਲ ਸਾਹਮਣੇ ਬਰੋਟਾ ਉਸ ਜਗ੍ਹਾ ਤੇ ਮੌਜੂਦ ਆ। ਸਾਨੂੰ ਜਦੋਂ ਅਸੀਂ ਇੱਥੋਂ ਗੁਜ਼ਰੇ ਕਿ ਸਰਪੰਚ ਸਾਹਿਬ ਮਿਲੇ ਤਾਂ ਸੋਚਿਆ ਵੀ ਕਿਉਂ ਨਹੀਂ ਇਹ ਐਪਰੀਸ਼ੀਏਟ ਕਰਨਾ ਚਾਹੀਦਾ ਇਸ ਤਰ੍ਹਾਂ ਦੇ ਸਰਪੰਚਾਂ ਨੂੰ, ਕਿਉਂਕਿ ਇਹਨਾਂ ਦੇ ਕਰਕੇ ਜਿਹੜੇ ਹੋਰ ਨੌਜਵਾਨ ਨੇ ਅੱਗੇ ਆਉਣਗੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਦੋਸਤ ਨੇ, ਤੁਸੀਂ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੇ ਹੋ।
ਅਸੀਂ ਤਾਂ ਵੀਰੇ ਹਮੇਸ਼ਾ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਜਿੰਨਾ ਵੀ ਇਹ ਕੰਮ ਕਰਦੇ, ਬਹੁਤ ਵਧੀਆ ਕੰਮ ਹੈ। ਲੋਕ ਹੁਣ ਜਿਹੜੇ ਬੰਦੇ ਨਸ਼ਿਆਂ ਵਿੱਚ ਉਲਝੇ ਹੋਏ ਨੇ, ਉਹਨਾਂ ਨੂੰ ਨਸ਼ੇ ਚੋਂ ਦਲਦਲ ਚੋਂ ਕੱਢਣਾ, ਇਹ ਬਹੁਤ ਸ਼ਲਾਘਾਯੋਗ ਕੰਮ ਹੈ। ਅਤੇ ਅਸੀਂ
ਜੇ ਸ਼ਲਾਘਾਯੋਗ ਆਪਾਂ ਕੰਮ ਕਹਿੰਦੇ ਆ, ਦੇਖਦੇ ਨੇ ਲੋਕ ਇਹਨਾਂ ਨੂੰ ਫੋਨ ਕਰਦੇ ਨੇ, ਪਰ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਵੀ ਇੱਥੋਂ ਇਹਨਾਂ ਸਰਪੰਚ ਤੋਂ ਸੇਧ ਲੈ ਕੇ ਹੋਰ ਸਰਪੰਚ ਵੀ ਅੱਗੇ ਆਉਣਗੇ? ਲੱਗਦਾ ਨਹੀਂ ਵੀ Punjab sarkar ਨੂੰ ਇਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ?
ਹਾਂਜੀ, Punjab sarkar ਨੂੰ ਇਹਨਾਂ ਨੂੰ ਸਨਮਾਨਿਤ ਕਰਨਾ ਜ਼ਰੂਰ ਚਾਹੀਦਾ ਤਾਂ ਕਿ ਹੋਰ ਸਰਪੰਚ, ਹੋਰ ਪਿੰਡਾਂ ਦੇ ਸਰਪੰਚ ਵੀ ਅੱਗੇ ਆਉਣ ਵੱਧ ਤੋਂ ਵੱਧ।
ਕਿਉਂਕਿ ਇਹ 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 ਹਰ ਇੱਕ ਦੇ ਹਿੱਸੇ ਨਹੀਂ ਆਉਂਦਾ। ਲੋਕ ਅਸੀਂ ਇਹ ਦੇਖਿਆ ਪਿੰਡਾਂ ਦੇ ਵਿੱਚ ਨਸ਼ਾ ਤਸਕਰ ਲੋਕਾਂ ਨੂੰ ਡਰਾ ਦਿੰਦੇ ਨੇ, ਉਹਨਾਂ ਤੇ ਹਮਲਾ ਕਰਦੇ ਨੇ, ਪਰ ਇਹ ਇੱਕ ਸਰਪੰਚ ਬਾਈ ਜੀ ਅਸੀਂ ਦੇਖੇ ਨੇ ਵੀ ਜਿਹੜੇ ਡਰੇ ਨਹੀਂ, ਡਟੇ ਨੇ। ਕਿਉਂਕਿ ਨਹੀਂ ਅਕਸਰ ਅਸੀਂ ਦੇਖਿਆ ਲੋਕ ਡਰ ਜਾਂਦੇ ਨੇ, ਚੁੱਪ ਕਰ ਜਾਂਦੇ ਨੇ, ਦੱਬੇ ਜਾਂਦੇ ਨੇ, ਪਰ ਇਹਨਾਂ ਨੇ ਉੱਠ ਕੇ ਆਵਾਜ਼ ਉਠਾਈ ਆ ਤੇ ਜੇ ਆਵਾਜ਼ ਉਠਾਈ ਤਾਂ ਪਿੰਡ ਵੀ ਸਾਰਾ ਨਗਰ ਇਹਨਾਂ ਦੇ ਨਾਲ ਖੜਿਆ।
ਕੀ ਕਹਿਣਾ ਚਾਹੁੰਦੇ ਹੋ Bhagwant maan ਨੂੰ?
Bhagwant maan ਉਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ, ਉਹਨਾਂ ਨੇ ਸਾਡਾ ਸਾਥ ਦਿੱਤਾ, ਸਾਨੂੰ ਫੋਨ ਤੇ ਹਰ ਪੰਜ ਮਿੰਟ ਅਪਡੇਟ ਵੀ ਲਈਆਂ ਨੇ, ਡੀਸੀ ਸਾਹਿਬ ਨੇ ਵੀ ਅਪਡੇਟ ਲਈਆਂ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਦੇ ਕਰਕੇ ਹੀ ਇਹ ਸੰਭਵ ਹੋ ਸਕਿਆ ਵਾ ਜੋ ਸਭ ਹੋਇਆ ਵਾ ਸਾਡੇ ਪਿੰਡ ਵਿੱਚ। ਨਾ।
ਬਾਈ ਜੀ, ਤੁਸੀਂ ਵੀ ਨਾਲ ਹੋ ਇਹਨਾਂ ਦੀ ਟੀਮ ਦੇ?
ਹਾਂਜੀ ਹਾਂਜੀ।
ਤੁਹਾਡਾ ਨਾਮ?
ਮੇਰਾ ਨਾਮ ਹਰਸ਼ਪ੍ਰੀਤ ਸਿੰਘ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਨੌਜਵਾਨ ਦੇ ਹੌਸਲੇ ਨੂੰ ਹਰ ਇੱਕ ਸ਼ਲਾਘਾ ਕਰ ਰਿਹਾ ਵਾ, Bhagwant maan ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ।
ਹਾਂਜੀ ਹਾਂਜੀ, ਵੀਰੇ ਨੂੰ ਜ਼ਰੂਰ ਸਨਮਾਨਿਤ ਕੀਤਾ ਜਾਵੇ ਅਤੇ ਵੀਰਾ ਜੋ ਜੋ ਅੱਗੇ ਕਦਮ ਕਰੇਗਾ ਅਸੀਂ ਨਾਲ ਨਾਲ ਕਰਾਂਗੇ, ਵੀਰੇ ਦੇ ਨਾਲ ਜੁੜ ਕੇ ਅਸੀਂ ਕੰਮ ਕਰਾਂਗੇ। ਵੀਰਾ ਜਿਵੇਂ ਵੀ ਕਹੂਗਾ ਅਸੀਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇੱਕ ਨੌਜਵਾਨ ਸਰਪੰਚ ਨੇ, ਇਕੱਤੀ ਸਾਲ ਇਹਨਾਂ ਦੀ ਉਮਰ ਆ, ਅਨਮੈਰਿਡ ਨੇ ਇਹ, ਇੱਕ ਵੱਡਾ ਐਡਾ ਵੱਡਾ ਹੰਭਲਾ ਮਾਰਿਆ ਵੀ ਇਹਨੂੰ ਦੇਖ ਕੇ ਹੋਰ ਵੀ ਨੌਜਵਾਨ ਨੇ ਜਿਹੜੇ ਅੱਗੇ ਆਉਣਗੇ ਸਰਪੰਚ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ ਜੀ, ਜ਼ਰੂਰ ਆਉਣਗੇ, ਕਿਉਂਕਿ ਹੁਣ ਵੀ ਸਾਨੂੰ ਕਈ ਦਿਨਾਂ ਤੋਂ ਵੀ ਨਾਲ ਦੇ ਪਿੰਡਾਂ ਦੇ ਸਰਪੰਚਾਂ ਦੇ ਫੋਨ ਆ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਆ, ਤੁਸੀਂ ਜੇ ਸਾਨੂੰ ਲੋੜ ਪੈਂਦੀ ਸਾਡਾ ਵੀ ਸਾਥ ਦਿਓ, ਅਸੀਂ ਉਹਨਾਂ ਦਾ ਵੀ ਸਾਥ ਜ਼ਰੂਰ ਦੇਵਾਂਗੇ ਜੀ।
ਤੁਸੀਂ ਇਹਨਾਂ ਦੇ ਨਾਲੋਂ ਹਰ ਪਿੰਡ ਦੇ ਵਿੱਚ ਹਰ ਨੌ- ਨੌਜਵਾਨ ਜਿਹੜੇ ਨੇ ਉਹ ਖੇਡਾਂ ਦੇ ਨਾਲ ਜੁੜੇ ਹੋਏ ਨੇ। ਤੁਸੀਂ ਇਹ ਜਿਵੇਂ ਬਾਈ ਜੀ ਨੇ ਦੱਸਿਆ ਵੀ ਅਸੀਂ ਵੀ ਆਈਏਐਸ ਦੀ ਕੋਚਿੰਗ ਦੇਣ ਲਈ ਨੌਜਵਾਨਾਂ ਨੂੰ ਅਨਾਉਂਸਮੈਂਟ ਕੀਤੀ ਹੈ ਵੀ ਅਸੀਂ ਤੁਹਾਡਾ ਖਰਚਾ ਕਰਾਂਗੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਬਿਲਕੁਲ ਬਿਲਕੁਲ, ਬਹੁਤ ਵਧੀਆ ਕੰਮ ਆ ਜੀ, ਕਿਉਂਕਿ ਆਪਣੇ ਪੰਜਾਬੀ ਲੋਕ ਬਹੁਤ ਘੱਟ ਕਰ ਰਹੇ ਨੇ ਇਸ ਇਸ ਟਾਈਮ ਬਾਹਰ ਨੂੰ ਜਾ ਰਹੇ ਨੇ ਅਤੇ ਸਾਨੂੰ ਐਨ ਆਰ ਆਈ ਵੀਰਾਂ ਨੇ ਵੀ ਕਿਹਾ ਵੀ ਅਸੀਂ ਪੂਰੀ ਸਪੋਰਟ ਕਰਾਂਗੇ, ਤੁਸੀਂ ਆਪ ਵੀ ਅਨਾਉਂਸਮੈਂਟ ਕਰੋ।
ਕੀ ਕਹਿਣਾ ਚਾਹੁੰਦੇ ਹੋ Bhagwant maan ਸਰਕਾਰ ਨੂੰ ਵੀ ਇਸ ਤਰ੍ਹਾਂ ਦੇ ਸਰਪੰਚਾਂ ਨੂੰ ਸਨਮਾਨ ਕਰਨਾ ਚਾਹੀਦਾ?
ਬਿਲਕੁਲ ਬਿਲਕੁਲ, ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਫੇਰ ਹੀ ਹੋਰ ਸਰਪੰਚ ਅੱਗੇ ਆਉਣਗੇ ਜੇ ਆਪਾਂ ਇੱਕ ਨੂੰ ਸ਼ਾਬਾਸ਼ੀ ਦੇਵਾਂਗੇ ਜੀ।
ਸਾਡੇ ਕੋਲ ਹੋਰ ਵੀ- ਹੋਰ ਵੀ ਬਾਈ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲਾਂ ਕਰਾਂਗੇ। ਬਾਈ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਜੀ ਚੰਨਪ੍ਰੀਤ ਸਿੰਘ ਹੈ ਜੀ।
ਤੁਸੀਂ ਵੀ ਇਹਨਾਂ ਦੀ ਟੀਮ 'ਚ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਕਿਵੇਂ ਲੱਗਦਾ ਤੁਹਾਨੂੰ ਸਰਪੰਚ ਦੇ ਕੰਮ ਨੂੰ?
ਮੈਂ ਤਾਂ ਇਹ ਕਹਿੰਦਾ ਜੀ ਵੈਲ ਐਂਡ ਗੁੱਡ ਆ ਜੀ। ਇਹ ਪਹਿਲਾ ਮੈਂ ਕਹਿੰਦਾ ਇਸ ਏਰੀਏ ਦੇ ਸਰਪੰਚ ਹੋਣਗੇ ਜਿਨ੍ਹਾਂ ਨੇ ਐਡਾ ਐਡਾ ਕਦਮ ਚੁੱਕਿਆ ਜੀ।
ਬਿਲਕੁਲ ਬਿਲਕੁਲ। ਤੇ ਨਾਲੇ ਉਮਰ ਜੇ ਦੇਖੀ ਜਾਵੇ ਕੋਈ ਏਡੀ ਵੱਡੀ ਉਮਰ ਨਹੀਂ ਗੀ, ਪਰ ਸੋਚ ਵੱਡੀ ਹੈ ਤਾਂ ਮੰਨਦੇ ਹੋ ਨਾ?
ਬਹੁਤ ਛੋਟੀ ਬਹੁਤ ਛੋਟੀ ਉਮਰ ਦੇ ਵਿੱਚ, ਛੋਟੀ ਉਮਰ ਤੇ ਸੋਚ ਵੱਡੀ।
ਉਮਰ ਸੋਚ ਵੱਡੀ ਆ, ਕਿਉਂਕਿ ਨਹੀਂ ਅਕਸਰ ਅਸੀਂ ਦੇਖਿਆ ਲੋਕ ਡਰ ਜਾਂਦੇ ਨੇ ਨਸ਼ਾ ਤਸਕਰਾਂ ਤੋਂ ਜਦੋਂ ਉਹਨਾਂ ਤੇ ਹਮਲੇ ਹੁੰਦੇ ਨੇ, ਪਰ ਇਹ ਪਹਿਲਾ ਸਰਪੰਚ ਆ ਜਿਹੜਾ ਡਰਿਆ ਨਹੀਂ, ਡਟਿਆ ਵਾ।
ਹਾਂਜੀ। ਜੀ।
ਤੁਸੀਂ ਇਹਦੇ ਨਾਲੋਂ?
ਅਸੀਂ ਤਾਂ ਜੀ ਹਰ ਵਕਤ ਇਹਨਾਂ ਦੇ ਨਾਲ ਆ ਜੀ, ਜਦੋਂ ਵੀ ਰਾਤ ਨੂੰ ਵੀ ਫੋਨ ਕਰਨ ਅਸੀਂ ਇਹਨਾਂ ਦੇ ਹਰ ਵਕਤ ਇਹਨਾਂ ਦੇ ਨਾਲ ਆ ਜੀ ਮੌਜੂਦ, ਜਦੋਂ ਵੀ ਕਹਿਣ, ਰਾਤ ਨੂੰ ਕਹਿਣ, ਦਿਨੇ ਕਹਿਣ, ਦੁਪਹਿਰੇ ਕਹਿਣ, ਅਸੀਂ ਹਰ ਵਕਤ।
ਪੜ੍ਹਦੇ ਹੋ ਤੁਸੀਂ?
ਨਹੀਂ, ਮੇਰੀ ਸਟੱਡੀ ਕੰਪਲੀਟ ਹੋ ਗਈ ਆ ਜੀ।
ਅੱਛਾ,
ਜੀ, ਤੇ ਮੈਂ ਬਾਈ ਦੇ ਨਾਲ ਹੀ ਹੁੰਦਾ ਜੀ ਸਰਪੰਚ ਦੇ ਹਰ।
ਸਾਰੇ ਗ੍ਰੈਜੂਏਟ ਹੋ ਤੁਸੀਂ?
ਹਾਂਜੀ, ਸਾਰੇ ਗ੍ਰੈਜੂਏਟ।
ਦੇਖੋ, ਇੱਕ ਇਹ ਵੀ ਗੱਲ ਸੋਚਣ ਵਾਲੀ ਆ, ਜਿੰਨੇ ਵੀ ਇੱਥੇ ਨੌਜਵਾਨ ਨੇ ਇਹਨਾਂ ਦੀ ਟੀਮ ਦੇ ਵਿੱਚ ਨੇ, ਕੋਈ ਵਿਹਲਾ ਨਹੀਂ, ਕੋਈ ਘੱਟ ਪੜ੍ਹਿਆ ਨਹੀਂ, ਸਾਰੇ ਗ੍ਰੈਜੂਏਸ਼ਨ ਨੇ। ਪਰ ਇਸ ਪੜ੍ਹੇ ਲਿਖੇ ਇਨਸਾਨ ਦੀ, ਨੌਜਵਾਨ ਦੀ ਸੋਚ ਇੱਧਰ ਜਾਂਦੀ ਆ, ਕਿਉਂਕਿ ਅਕਸਰ ਅਸੀਂ ਦੇਖਿਆ ਨਹੀਂ ਪਿੰਡਾਂ ਦੇ ਵਿਹਲੜ ਨੇ ਜਿਹੜੇ ਭਰੋਟਿਆਂ ਹੇਠਾਂ ਬੈਠ ਕੇ ਟਾਈਮ ਪਾਸ ਕਰ ਲੈਂਦੇ ਨੇ, ਪਰ ਉਹ ਚੀਜ਼ ਨੂੰ ਅੱਗੇ ਨਹੀਂ ਲੈ ਕੇ ਆਉਂਦੇ।